ਸਤਿ ਸ੍ਰੀ ਅਕਾਲ, ਮੇਰਾ ਨਾਮ ਪ੍ਰਦੀਪ ਕੁਮਾਰ। ਪਿਛਲੀ ਜਿਹੜੀ ਵੀਡੀਓ ਹੈ ਮੇਰੀ, ਜਿਹੜੀ ਮੰਨ ਲਓ ਖਾਦ ਤੋਂ ਰਿਲੇਟਡ ਜਿਹੜੀ ਵੀਡੀਓ ਸੀ ਕਿ ਕਿੰਨੀ ਖਾਦ ਆਪਾਂ ਲੋਕਾਂ ਨੇ ਪਾਉਣੀ ਹੈ, ਉਹਦੇ ਬਾਅਦ ਕਈ ਕਿਸਾਨਾਂ ਦੇ ਫੋਨ ਆਏ ਹੈ ਔਰ ਬਹੁਤ ਵਧੀਆ ਸਵਾਲ ਆਏ ਨੇ ਕਿਸਾਨਾਂ ਦੇ, ਕਿਉਂਕਿ ਵਾਕਈ ਕੀ ਹੈ ਕਿ ਜਦੋਂ ਕਿਸਾਨ ਬਿਜਾਈ ਕਰ ਰਿਹਾ ਹੁਣ ਉਹਨਾਂ ਨੂੰ ਉਹ ਚੀਜ਼ਾਂ ਦੀ ਵਾਕਈ ਮਤਲਬ ਹੁਣ ਮਤਲਬ ਦਿੱਕਤ ਆ ਰਹੀ ਹੈ, ਤਾਂ ਉਹਨਾਂ ਨੇ ਕਾਫੀ ਵਧੀਆ ਸਵਾਲ ਕੀਤੇ ਹੈ। ਪੰਜ ਸਵਾਲ ਨੇ ਬਹੁਤ ਵਧੀਆ ਹੈ ਕਿ ਉਹਦੇ ਬਾਰੇ ਮੈਂ ਅੱਜ ਤੁਹਾਨੂੰ ਇਸ ਵੀਡੀਓ ਦੇ ਅੰਦਰ ਇੱਕ ਜਾਣਕਾਰੀ ਦੇਣ ਚੱਲਿਆ। ਪਹਿਲਾ ਸਵਾਲ ਜਿਹੜਾ ਕਿਸਾਨਾਂ ਦਾ ਆ ਰਿਹਾ ਸੀ, ਬਹੁਤ ਵਧੀਆ ਸਵਾਲ ਆ ਰਿਹਾ ਸੀ ਕਿ ਆਪਾਂ ਕਣਕ ਦੀ ਫਸਲ ਦੇ ਅੰਦਰ ਜਦੋਂ ਫਾਸਫੋਰਸ ਬੀਜ ਦੇ ਨਾਲ ਆਪਾਂ ਲੋਕ ਪਾ ਰਹੇ ਹਾਂ, ਤਾਂ ਫਾਸਫੋਰਸ ਦੀ ਜਿਹੜੀ ਪੂਰਤੀ ਕਰਨ ਵਾਸਤੇ ਆਪਾਂ ਲੋਕ ਡਾਇਆ, TSP, SSP ਔਰ NPK, ਤੋਂ ਇਹ ਚੀਜ਼ਾਂ ਆਪਾਂ ਲੋਕ ਪਾ ਰਹੇ ਹਾਂ, ਤਾਂ ਕੀ ਆਪਾਂ ਲੋਕ ਡਾਇਆ ਦੇ ਨਾਲ SSP ਜਾਂ ਡਾਇਆ ਦੇ ਨਾਲ TSP ਜਾਂ SSP ਦੇ ਨਾਲ NPK ਮਿਲਾ ਸਕਦੇ ਹਾਂ? ਤਾਂ ਇਹ ਇਕੱਲੀ ਫਾਸਫੋਰਸ ਦੀ ਪੂਰਤੀ ਦੇ ਕਰਕੇ। ਕਿਉਂ? ਕਿਉਂਕਿ ਹੁਣ ਕਿਸਾਨਾਂ ਨੂੰ ਜਿਵੇਂ ਡਾਇਆ ਘੱਟ ਮਿਲ ਰਹੀ ਹੈ ਜਾਂ ਕੋਈ ਚੀਜ਼ ਇੱਕ ਘੱਟ ਮਿਲ ਰਹੀ ਹੈ, ਤਾਂ ਉਹ ਫਾਸਫੋਰਸ ਦੀ ਪੂਰਤੀ ਵਾਸਤੇ ਕੀ ਆਪਾਂ ਦੂਜੀ ਖਾਦ ਕੋਈ ਵੀ, ਜਿਵੇਂ ਮੰਨ ਲਓ ਡਾਇਆ ਦੇ ਨਾਲ NPK, SSP ਜਾਂ TSP ਮਿਲਾ ਸਕਦੇ ਹਾਂ? ਇਹਦਾ ਜਵਾਬ ਇੱਕੋ ਹੀ ਹੈ ਕਿ ਹਾਂ, ਤੁਸੀਂ ਲੋਕ ਮਿਲਾ ਸਕਦੇ ਹੋ। ਜੇ ਤੁਸੀਂ ਫਾਸਫੋਰਸ ਦੀ ਮਾਤਰਾ ਨੂੰ ਪੂਰੀ ਕਰਨੀ ਹੈ ਤਾਂ ਇਹ ਖਾਦਾਂ ਨੂੰ ਤੁਸੀਂ ਲੋਕ ਆਪਸ 'ਚ ਮਿਲਾ ਕੇ ਆਪਾਂ ਲੋਕ ਬੀਜ ਦੇ ਨਾਲ ਬਿਜਾਈ ਆਪਾਂ ਲੋਕ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈ। ਦੂਜਾ ਜਿਹੜਾ ਸਵਾਲ ਆਇਆ ਸੀ ਲੋਕਾਂ ਦਾ, ਉਹ ਆਇਆ ਸੀ ਕਿ ਮੇਰੀ ਫਸਲ ਦੇ ਅੰਦਰ ਮੈਂ ਪੋਟਾਸ ਨਹੀਂ ਪਾਈ। ਤਾਂ ਇਹ ਸਵਾਲ ਬਹੁਤ ਵਧੀਆ ਸਵਾਲ ਹੈ ਕਿ ਮੈਂ ਉਸ ਜੋ ਵੀਡੀਓ ਪਾਈ ਸੀ ਉਹਦੇ ਅੰਦਰ ਪੋਟਾਸ ਦੇ ਬਾਰੇ ਦੱਸਿਆ ਸੀ ਕਿ ਆਪਾਂ ਨੂੰ 20 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਬਿਜਾਈ ਕਰਨ ਤੋਂ ਪਹਿਲਾਂ ਆਪਾਂ ਨੂੰ ਜ਼ਮੀਨ ਦੇ ਉੱਤੇ ਛਿੱਟਾ ਮਾਰ ਲਓ ਪੋਟਾਸ ਦਾ, ਤਾਂ ਆਪਾਂ ਨੂੰ ਇਹ ਵਾਸਤੇ ਬਹੁਤ ਵਧੀਆ ਹੈ, ਉਹਨੇ ਲਾਸਟ ਤੱਕ ਉਸ ਫਸਲ ਦੇ ਅੰਦਰ ਕੰਮ ਕਰਨਾ ਹੈ। ਤਾਂ ਤੁਸੀਂ ਜੇ ਪੋਟਾਸ ਨਹੀਂ ਪਾਈ ਹੈ ਤਾਂ ਤੁਸੀਂ ਅੱਗੇ ਉਸ ਦੀ ਕਮੀ ਦੀ ਪੂਰਤੀ ਆਪਾਂ ਲੋਕ ਜੋ ਹੈ ਸਪਰੇ ਦੇ ਅੰਦਰ ਆਪਾਂ ਲੋਕ ਉਸ ਦੀ ਕਮੀ ਨੂੰ ਪੂਰਤੀ ਕਰ ਸਕਦੇ ਹਾਂ ਆਪਾਂ ਲੋਕ। ਪਰ ਉਹਦੇ ਅੰਦਰ ਦੋ ਚੀਜ਼ਾਂ ਹੈਗੀਆਂ, ਜਿਹੜੀ ਇੱਕ ਚੀਜ਼ ਹੋਰ ਹੈ, ਇੱਕ ਸਵਾਲ ਹੋਰ ਹੈਗਾ ਸੀ ਕਿਸਾਨ ਦਾ, ਇੱਕ ਸਵਾਲ ਹੋਰ ਹੈਗਾ ਸੀ ਕਿ ਮੈਂ ਡਾਇਆ ਪਾ ਰਿਹਾ ਸੀ, ਮੇਰੇ ਤੋਂ 20 ਕਿਲੋ ਡਾਇਆ ਪਈ ਹੈ, ਆਪਣੀ ਜੋ ਰਿਕਮੈਂਡੇਸ਼ਨ ਹੈ ਉਹ 55 ਤੋਂ ਲੈ ਕੇ 60 ਕਿਲੋ ਪ੍ਰਤੀ ਏਕੜ ਹੈ, ਤਾਂ ਮੇਰੇ ਤੋਂ 20 ਕਿਲੋ ਦੇ ਹਿਸਾਬ ਨਾਲ ਮੇਰੀ ਜੋ ਹੈ ਉਹ ਪ੍ਰਤੀ ਏਕੜ ਦੇ ਹਿਸਾਬ ਨਾਲ ਡਾਇਆ ਬਿਜਾਈ ਵਾਲੇ ਟਾਈਮ ਗਿਰੀ ਹੈ, ਕੋਈ ਮਤਲਬ ਮਸ਼ੀਨ ਦੇ ਅੰਦਰ ਪ੍ਰੋਬਲਮ ਹੋ ਕੇ ਗਿਰੀ ਹੈ ਉਹ ਜੋ ਵੀ ਹੈ, ਤਾਂ ਉਹਦੀ ਪੂਰਤੀ ਆਪਾਂ ਲੋਕ ਕਿਵੇਂ ਕਰ ਸਕਦੇ ਹਾਂ? ਦੋਨੋਂ ਸਵਾਲ ਬਹੁਤ ਵਧੀਆ ਹੈ ਕਿ ਫਾਸਫੋਰਸ ਦੀ ਪੂਰਤੀ ਘੱਟ ਗਿਰੀ ਹੈ, ਆਪਾਂ ਕਿਵੇਂ ਪੂਰਤੀ ਕਰ ਸਕਦੇ ਹਾਂ, ਔਰ ਦੂਜੀ ਕੀ ਹੈ ਕਿ ਪੋਟਾਸ ਮੈਂ ਪਾਇਆ ਨਹੀਂ, ਉਹਦੀ ਪੂਰਤੀ ਆਪਾਂ ਲੋਕ ਕਿਵੇਂ ਕਰ ਸਕਦੇ ਹਾਂ। ਪਹਿਲੀ ਗੱਲ ਤਾਂ ਧਿਆਨ ਦੇ ਲਓ ਕਿ ਜੋ ਫਾਸਫੋਰਸ ਅਤੇ ਪੋਟਾਸ ਦੋਨਾਂ ਦੀ ਜਿਹੜੀ ਉਸ ਫਸਲ ਦੇ ਅੰਦਰ ਜਿਹੜੀ ਪੂਰਤੀ ਹੈ ਉਹ ਤੁਹਾਡੀ ਥੱਲੇ ਪਾ ਕੇ ਹੀ ਪੂਰਤੀ ਹੋ ਸਕਦੀ ਹੈ, ਜਿਹੜੀ ਪੂਰੀ ਫਸਲ ਦੇ ਅੰਦਰ ਪੂਰਤੀ ਹੋ ਸਕਦੀ ਹੈ। ਪਹਿਲੀ ਗੱਲ ਤਾਂ ਇਹ। ਦੂਜੀ ਗੱਲ, ਤੁਸੀਂ ਜੇ ਉਹ ਚੀਜ਼ ਮਤਲਬ ਡਾਇਆ ਘੱਟ ਪਈ ਹੈ ਔਰ ਪੋਟਾਸ ਆਪਾਂ ਪਾਈ ਨਹੀਂ, ਤਾਂ ਉਹਦੀ ਪੂਰਤੀ ਆਪਾਂ ਅੱਗੇ ਜਾ ਕੇ ਸਪਰੇ ਦੇ ਅੰਦਰ ਆਪਾਂ ਲੋਕ ਸਪਰੇ ਦੇ ਅੰਦਰ ਛਿੜਕਾਅ ਕਰਕੇ ਉਹਦੀ ਪੂਰਤੀ ਕਰ ਸਕਦੇ ਹਾਂ। ਉਹ ਕਿਹੜੇ ਤਰੀਕੇ ਨਾਲ ਕਰ ਸਕਦੇ ਹਾਂ? ਜਿਵੇਂ ਕਿ ਆਪਾਂ ਨੂੰ ਲੱਗਦਾ ਕਿ ਫਾਸਫੋਰਸ ਆਪਣੀ ਥੋੜੀ ਪਈ ਹੈ ਔਰ ਉਹਦੀ ਘਾਟ ਆਪਾਂ ਨੂੰ ਦੇਖਣੀ ਪਊਗੀ ਕਿ ਜਦੋਂ ਆਪਾਂ ਨੂੰ ਲੱਗਦਾ ਹੈ ਕਿ ਫਾਸਫੋਰਸ ਦੀ ਘਾਟ ਮੇਰੇ ਬੂਟੇ ਦੇ ਉੱਤੇ ਆ ਰਹੀ ਹੈ, ਮੈਨੂੰ ਦਿਖਾਈ ਦੇ ਰਹੀ ਹੈ ਕਿ ਜਿਵੇਂ ਘਾਟ ਕੀ ਦਿਖੂਗੀ, ਗੂੜ੍ਹੇ ਹਰੇ ਰੰਗ ਦੇ ਪੱਤੇ ਹੋ ਜਾਣਗੇ, ਗੁਲਾਬੀ ਰੰਗ ਦੇ ਜਾਂ ਜਾਮਣੀ ਰੰਗ ਦੇ ਧੱਬੇ ਪੈ ਜਾਣਗੇ। ਜਾਂ ਕਈ ਵਾਰ ਆਪਾਂ ਨੂੰ ਬੂਟਾ ਐਵੇਂ ਲੱਗਦਾ ਜਿਵੇਂ ਮੰਨ ਲਓ ਆਪਾਂ ਖਾਦਾਂ ਤਾਂ ਬਹੁਤ ਦੇ ਰਹੇ ਹਾਂ, ਜਿਵੇਂ ਯੂਰੀਆ ਦੇਤੀ ਜੀ ਮੈਂ, ਮਤਲਬ ਫਟਾਰੇ ਵਾਲੀ ਕੋਈ ਚੀਜ਼ ਦੇਤੀ, ਲੇਕਿਨ ਫਿਰ ਵੀ ਕੀ ਹੈ ਕਿ ਬੂਟਾ ਪਤਰੋੜ ਜਿਹਾ ਹੋ ਰੱਖਿਆ, ਤਾਂ ਉਹ ਜਿਹੜੀ ਨਿਸ਼ਾਨੀ ਹੈ ਉਹ ਫਾਸਫੋਰਸ ਦੀ ਨਿਸ਼ਾਨੀ ਹੈ। ਆਪਾਂ ਉਹਦੀ ਪੂਰਤੀ ਆਪਾਂ ਲੋਕ ਛਿੜਕਾਵ ਦੇ ਅੰਦਰ ਕਰਕੇ ਕੋਈ ਵੀ ਸਪਰੇ ਆਪਾਂ ਲੋਕ ਕਰ ਸਕਦੇ ਹਾਂ। ਅਬ ਛਿੜਕਾਵ ਦੇ ਅੰਦਰ NPK ਜਿਹੜਾ ਆਉਂਦਾ 19 19 19 ਵੀ ਆਉਂਦਾ, 20 20 20 ਵੀ ਆਉਂਦਾ ਔਰ 0 52 34 ਵੀ ਆਉਂਦਾ। ਤਾਂ ਇਹੋ ਜਿਹੀ ਜੋ ਖਾਦ ਦੀ ਜੋ ਸਪਰੇ ਹੈ ਉਹ ਆਪਾਂ ਕਰਕੇ ਆਪਾਂ ਉਹਦੀ ਪੂਰਤੀ ਆਪਾਂ ਲੋਕ ਕਰ ਸਕਦੇ ਹਾਂ। ਸੇਮ ਪੋਟਾਸ ਦੇ ਨਾਲ ਹੈ ਕਿ ਪੋਟਾਸ ਦੇ ਕਰਕੇ ਜੇ ਆਪਾਂ ਨੂੰ ਕਮੀ ਦੇ ਕੋਈ ਵੀ ਲੱਛਣ ਆਪਾਂ ਨੂੰ ਬੂਟੇ ਦੇ ਉੱਤੇ ਦਿਖਦੇ ਨੇ, ਤਾਂ ਆਪਾਂ ਉਹਦੀ ਪੂਰਤੀ ਆਪਾਂ ਲੋਕ ਸਪਰੇ ਦੇ ਨਾਲ ਆਪਾਂ ਲੋਕ ਕਰ ਸਕਦੇ ਹਾਂ। ਚਾਹੇ ਉਹ 19 19 ਹੈ, ਚਾਹੇ ਉਹ 20 20 20 ਹੈ, ਜਾਂ ਮੰਨ ਲਓ ਆਪਣਾ 0 52 34 ਹੈ, ਤਾਂ ਉਹਦੇ ਨਾਲ ਆਪਾਂ ਉਸ ਪੋਟਾਸ ਦੀ ਪੂਰਤੀ ਆਪਾਂ ਲੋਕ ਕਰ ਸਕਦੇ ਹਾਂ। ਪੋਟਾਸ ਦੇ ਕਰਕੇ ਆਪਾਂ ਨੂੰ ਜਿਹੜੀ ਕਮੀ ਦਿਖਾਈ ਦਊਗੀ ਹੈ, ਕਣਕ ਦਾ ਬਿਲਕੁਲ ਜਿਹੜੇ ਪੁਰਾਣੇ ਪੱਤੇ ਦੀ ਜਿਹੜੀ ਨੋਕ ਹੈ ਉਹ ਪੀਲੀ ਹੋ ਕੇ ਭੂਰੀ ਹੋਣੀ ਸ਼ੁਰੂ ਹੋ ਜਾਊਗੀ, ਨੰਬਰ 1। ਨੰਬਰ 2, ਬੱਲੀ ਘੱਟ ਆਊਗੀ, ਠੀਕ ਹੈ। ਤੀਜੀ ਜਿਹੜੀ ਗੱਲ ਹੈ ਕਿ ਬੱਲੀ ਦੇ ਅੰਦਰ ਜਿਹੜਾ ਦਾਣਾ ਹੈ ਉਹ ਘੱਟ ਬਣੂਗਾ, ਬੂਟੇ ਦਾ ਜਿਹੜਾ ਵਿਕਾਸ ਹੈ ਉਹ ਘੱਟ ਹੋਊਗਾ। ਤਾਂ ਇਹ ਜਿਹੜੀ ਨਿਸ਼ਾਨੀ ਹੈ, ਇਹ ਜਿਹੜੀ ਪੋਟਾਸ ਦੀ ਕਮੀ ਦੀ ਨਿਸ਼ਾਨੀ ਹੈ ਕਿ ਇਹਨੂੰ ਆਪਾਂ ਲੋਕ ਚਾਹੇ ਤਾਂ 19 19 19, 20 20 20 ਜਾਂ 0 52 34 ਦੇ ਨਾਲ ਆਪਣਾ ਹੱਲ ਉਸ ਟਾਈਮ ਹੋ ਸਕਦਾ ਜਦੋਂ ਇਹ ਆਪਾਂ ਨੂੰ ਕਮੀ ਦੇ ਲੱਛਣ ਆਪਾਂ ਨੂੰ ਦਿਖਣਗੇ। ਇਸ ਲਈ ਅਸੀਂ ਲੋਕ ਬਾਰ-ਬਾਰ ਕਹਿੰਦੇ ਆ ਕਿ ਵੀਡੀਓ ਦੇ ਰਾਹੀਂ ਕਿ ਜਦੋਂ ਵੀ ਤੁਸੀਂ ਪੋਟਾਸ ਪਾਉਣੀ ਹੈ ਥੱਲੇ ਪਾਓ 20 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ, ਡਾਇਆ ਪਾਉਣੀ ਹੈ ਤਾਂ ਉਸ ਟਾਈਮ ਬਿਜਾਈ ਵੇਲੇ ਆਪਣੀ ਪੂਰੀ ਪਾਓ, ਪੂਰੀ ਮਾਤਰਾ ਦੇ ਅੰਦਰ। ਤਾਂ ਇਹ ਜਿਹੜੀ ਘਾਟ ਹੈ ਡਾਇਆ ਦੀ, ਇਹ ਪੋਟਾਸ ਦੀ ਇਹ ਘਾਟ ਆਪਾਂ ਨੂੰ ਅੱਗੇ ਦੇਖਣ ਨੂੰ ਨਹੀਂ ਮਿਲੂਗੀ। ਹਾਂ, ਇੱਕ ਕੁਐਸਚਨ ਹੋਰ ਆਇਆ ਹੈ ਕਿਸਾਨ ਦਾ ਕਿ ਕੀ ਕਣਕ ਦੀ ਫਸਲ ਨੂੰ ਸਲਫਰ ਦੀ ਲੋੜ ਪੈਂਦੀ ਹੈ? ਤਾਂ ਪੈਂਦੀ ਹੈ ਤਾਂ ਆਪਾਂ ਨੂੰ ਉਹਨੂੰ ਕਦੋਂ ਦੇਣੀ ਚਾਹੀਦੀ, ਕਿਹੜੀ ਸਲਫਰ ਆਪਾਂ ਲੋਕਾਂ ਨੇ ਪਾਣੀ ਚਾਹੀਦੀ ਹੈ? ਤਾਂ ਇਹਦਾ ਜਵਾਬ ਆਹੀ ਹੈ ਕਿ ਸਲਫਰ ਜਿਹੜੀ ਹੈਗੀ ਨਾਈਟ੍ਰੋਜਨ, ਫਾਸਫੋਰਸ, ਪੋਟਾਸ, ਇਹ ਤਿੰਨ ਖਾਦਾਂ ਦੇ ਬਾਅਦ ਜਿਹੜੀ ਚੌਥੀ ਮੁੱਖ ਜਿਹੜੀ ਖਾਦ ਹੈ ਉਹ ਜਿਹੜੀ ਜ਼ਰੂਰਤ ਪੈਂਦੀ ਹੈ ਕਣਕ ਨੂੰ, ਉਹ ਸਲਫਰ ਦੀ ਲੋੜ ਪੈਂਦੀ ਹੈ। ਆਪਾਂ ਨੂੰ ਸਲਫਰ ਲਾਜ਼ਮੀ ਵਰਤਣਾ ਚਾਹੀਦਾ ਹੈ। ਦੋ ਤਰੀਕੇ ਨਾਲ ਆਪਾਂ ਲੋਕ ਸਲਫਰ ਦੀ ਵਰਤੋਂ ਕਰ ਸਕਦੇ ਹਾਂ। ਇੱਕ ਤਾਂ ਬਿਜਾਈ ਵੇਲੇ ਜਿਹੜੇ ਕਾਫੀ ਲੋਕ ਕਿਸਾਨ ਜਿਹੜੇ ਹੈਗੇ ਬੈਂਟੋਨਾਈਟ ਸਲਫਰ ਪਾ ਰਹੇ ਨੇ, ਜਿਵੇਂ ਆਪਾਂ ਨੂੰ ਮੂੰਗੀ ਮਸਰੀ ਵਾਲੀ ਦਾਲ ਹੈ, ਉਹੋ ਜਿਹੀ ਜਿਹੜੀ ਆਪਾਂ ਨੂੰ ਜਿਹੜੀ ਸਲਫਰ ਦਿਖਾਈ ਦਿੰਦੀ ਹੈ ਉਹ ਆਪਾਂ ਬਿਜਾਈ ਵੇਲੇ ਆਪਾਂ ਲੋਕ ਪਾ ਸਕਦੇ ਹਾਂ, ਨੰਬਰ 1। ਨੰਬਰ 2, ਆਪਾਂ ਦੂਜੀ ਜਿਹੜੀ ਪੂਰਤੀ ਹੈ, ਜਿਹੜੇ ਕਿਸਾਨ ਭਰਾ ਸਲਫਰ ਨਹੀਂ ਪਾ ਰਹੇ ਜਾਂ ਜਿਹੜੇ ਕਹਿੰਦੇ ਆ ਕਿ ਆਪਾਂ ਨੂੰ ਪਤਾ ਨਹੀਂ ਸਲਫਰ ਦੀ ਘਾਟ ਆਉਂਦੀ ਹੈ ਕਿ ਨਹੀਂ ਆਉਂਦੀ, ਜਿਹੜੇ ਕਿਸਾਨ ਭਰਾ ਕਹਿੰਦੇ ਨੇ ਤਾਂ ਸਲਫਰ ਦੀ ਘਾਟ ਆਉਂਦੀ ਹੈ, ਤੇ ਦੂਜੀ ਜਿਹੜੀ ਘਾਟ ਆਪਾਂ ਲੋਕ ਹੈਗਾ ਪਹਿਲੇ ਪਾਣੀ ਦੇ ਉੱਤੇ ਜਦੋਂ ਪਹਿਲਾ ਪਾਣੀ ਲੱਗ ਰਿਹਾ ਆਪਾਂ ਯੂਰੀਆ ਦੇ ਰਹੇ ਹਾਂ, ਤਾਂ ਉਸ ਟਾਈਮ ਆਪਾਂ ਸਲਫਰ ਪਾ ਕੇ ਆਪਾਂ ਲੋਕ ਕਰ ਸਕਦੇ ਹਾਂ। ਉਸ ਸਲਫਰ ਦੀ ਜਿਹੜੀ ਕਿੰਨੀ ਪਾਉਣੀ ਹੈ, ਕਿਹੜੀ ਸਲਫਰ ਪਾਉਣੀ ਹੈ, ਉਹਦੀ ਘਾਟ ਕੀ ਆਉਂਦੀ ਹੈ ਤੇ ਆਪਾਂ ਨੂੰ ਕਿਹੜੇ ਤਰੀਕੇ ਨਾਲ ਉਹ ਸਲਫਰ ਨੂੰ ਪਾਉਣਾ ਹੈ ਆਪਾਂ ਪਹਿਲੇ ਪਾਣੀ ਦੇ ਉੱਤੇ, ਤਾਂ ਉਹ ਸਾਰੀ ਦੀ ਸਾਰੀ ਇੱਕ ਵੀਡੀਓ ਕੱਲੀ ਸਲਫਰ ਦੇ ਵਾਸਤੇ, ਮੈਂ ਅਗਲੀ ਵੀਡੀਓ ਆਪਣੀ ਜਿਹੜੀ ਆਊਗੀ ਉਹ ਕੱਲੀ ਸਲਫਰ ਦੇ ਵਾਸਤੇ ਆਊਗੀ ਤੇ ਆਪਣੇ ਵਾਸਤੇ ਸਲਫਰ ਕਿਉਂ ਜ਼ਰੂਰੀ ਹੈ ਉਹ ਵੀ ਅਗਲੀ ਵੀਡੀਓ ਦੇ ਅੰਦਰ ਮੈਂ ਪੂਰਾ ਦੱਸਣ ਲੱਗਿਆ। ਚਾਹੇ ਉਹ ਹਰਿਆਣਾ ਲੈ ਲਓ, ਪੰਜਾਬ ਲੈ ਲਓ, ਰਾਜਸਥਾਨ ਲੈ ਲਓ, ਜਿਹੜਾ ਧਰਤੀ ਦਾ ਪੀਐਚ ਮਾਨ ਹੈ ਉਹ ਜਾਂ ਤਾਂ 7.5 ਤੋਂ ਉੱਤੇ ਹੈਗਾ ਜਾਂ ਆਪਣਾ ਉਹ 6.5, 6 ਤੋਂ ਥੱਲੇ ਹੈਗਾ। ਤਾਂ ਇਹਦਾ ਮਤਲਬ ਕੀ ਹੈ ਕਿ ਚਾਹੇ ਉਹ 6 ਤੋਂ ਥੱਲੇ ਹੈ, ਚਾਹੇ ਉਹ 7.5 ਤੋਂ ਉੱਤੇ ਹੈਗਾ, ਤਾਂ ਉਹਨਾਂ ਦੋਨਾਂ ਤਰੀਕਿਆਂ ਦੇ ਅੰਦਰ ਆਪਣੀ ਜ਼ਮੀਨ ਦੀ ਜਿਹੜੀ ਮਿੱਟੀ ਹੈ ਉਹ ਸਹੀ ਤਰੀਕੇ ਨਾਲ ਕੰਮ ਨਹੀਂ ਕਰਦੀ। ਉਹਦੇ ਅੰਦਰ ਕੋਈ ਵੀ ਫਸਲ ਲੱਗੀ ਹੋਈ ਹੈ ਤਾਂ ਉਹਦਾ ਵਿਕਾਸ ਪੂਰਾ ਪ੍ਰੋਪਰ ਤਰੀਕੇ ਨਾਲ ਨਹੀਂ ਹੁੰਦਾ ਹੈ। ਤਾਂ ਆਪਾਂ ਨੂੰ ਉਸ ਜ਼ਮੀਨ ਦੇ ਅੰਦਰ ਜੇ ਪੈਦਾਵਾਰ ਲੈਣੀ ਹੈ, ਪੂਰੇ ਵਧੀਆ ਤਰੀਕੇ ਨਾਲ ਪੈਦਾਵਾਰ ਲੈਣੀ ਹੈ, ਤਾਂ ਆਪਾਂ ਨੂੰ ਸਲਫਰ ਪਾਉਣੀ ਲਾਜ਼ਮੀ ਹੈ। ਤਾਂ ਉਹ ਅਗਲੀ ਵੀਡੀਓ ਦੇ ਅੰਦਰ ਮੈਂ ਤੁਹਾਨੂੰ ਪੂਰਾ ਸਲਫਰ ਦੇ ਬਾਰੇ ਦੱਸਣ ਵਾਲਾ ਹਾਂ। ਲਾਸਟ ਕੁਐਸਚਨ ਕੀ ਆਉਂਦਾ ਹੈ ਫਾਰਮਰ ਦਾ? ਲਾਸਟ ਕੁਐਸਚਨ ਇਹ ਆਉਂਦਾ ਹੈ ਕਿ ਫਟਾਰੇ ਲਈ, ਕਿਉਂਕਿ ਫਟਾਰੇ ਦਾ ਜੋ ਟਾਈਮ ਹੈ, ਆਪਾਂ ਇਹ ਮੰਨ ਕੇ ਚੱਲੀਏ ਕਿ ਪਹਿਲੇ ਪਾਣੀ ਦੇ ਬਾਅਦ ਜੋ ਫਟਾਰੇ ਦਾ ਪੂਰਾ ਵਧੀਆ ਟਾਈਮ ਸਟਾਰਟ ਹੋ ਜਾਂਦਾ ਹੈ। ਸਾਨੂੰ ਕਿਸਾਨਾਂ ਦੇ ਫੋਨ ਆ ਰਹੇ ਆ ਕਿ ਫਟਾਰੇ ਲਈ ਆਪਾਂ ਕੋਈ ਚੀਜ਼ ਪਾ ਸਕਦੇ ਹਾਂ? ਤਾਂ ਆਪਾਂ ਲੋਕ ਬਿਲਕੁਲ ਪਾ ਸਕਦੇ ਹਾਂ, ਪਹਿਲੇ ਪਾਣੀ ਦੇ ਉੱਤੇ ਹੀ ਆਪਾਂ ਲੋਕ ਪਾ ਸਕਦੇ ਹਾਂ, ਕਿਉਂਕਿ ਅਗਲੇ 45 ਦਿਨਾਂ ਤੱਕ, 45-50 ਦਿਨਾਂ ਤੱਕ ਕਣਕ ਦੇ ਅੰਦਰ ਜਿਹੜਾ ਹੈ ਉਹ ਕਣਕ ਦੀ ਜਿਹੜੀ ਫਸਲ ਹੈ ਉਹ ਪੂਰੇ ਫਟਾਰੇ ਦੇ ਉੱਤੇ ਹੁੰਦੀ ਹੈ ਕਿ ਪੂਰਾ ਫਟਾਰਾ ਉਸ ਟਾਈਮ ਹੀ ਆਉਂਦਾ ਹੈ। ਤਾਂ ਉਸ ਵਾਸਤੇ ਆਪਾਂ ਲੋਕਾਂ ਨੇ ਕੀ ਹੈ ਕਿ ਕੋਈ ਵੀ ਗਰੋਥ ਪ੍ਰਮੋਟਰ ਆਪਾਂ ਲੋਕ ਕਣਕ ਦੇ ਅੰਦਰ ਪਾ ਸਕਦੇ ਹਾਂ। ਉਹਦੇ ਵਾਸਤੇ ਵੀ ਕਿਹੜਾ ਗਰੋਥ ਪ੍ਰਮੋਟਰ ਆਪਾਂ ਨੂੰ ਪਾਉਣਾ ਹੈ ਔਰ ਕਿਵੇਂ ਪਾਉਣਾ ਹੈ, ਉਹਦੇ ਵਾਸਤੇ ਵੀ ਮੇਰੀ ਇੱਕ ਵੀਡੀਓ ਉੱਥੇ ਅਲੱਗ ਆਉਣ ਵਾਲੀ ਹੈ, ਤਾਂ ਉਹਦੇ ਬਾਰੇ ਵੀ ਆਪਾਂ ਲੋਕ ਉਸ ਵੀਡੀਓ ਦੇ ਅੰਦਰ ਚਰਚਾ ਕਰਾਂਗੇ। ਤਾਂ ਇਹ ਮੇਜਰ ਚੀਜ਼ਾਂ ਹੈਗੀ ਸੀ ਜਿਹੜੀ ਕਿਸਾਨਾਂ ਦੇ ਮੇਰੇ ਕੋਲੇ ਸਵਾਲ ਆਏ ਸੀ, ਤਾਂ ਉਹ ਸਵਾਲ ਦੇ ਮੈਂ ਤੁਹਾਨੂੰ ਅੱਜ ਜਵਾਬ ਦਿੱਤੇ ਹੈ। ਇਹਨਾਂ ਦਾ ਥੋੜਾ ਜਿਹਾ ਧਿਆਨ ਕਰ ਲਓ, ਘਬਰਾਉਣ ਦੀ ਲੋੜ ਨਹੀਂ ਹੈ। ਜਿੱਥੇ ਆਪਾਂ ਨੂੰ ਲੱਗਦਾ ਕਿ ਫਾਸਫੋਰਸ ਘੱਟ ਪਈ ਹੈ, ਜਿੱਥੇ ਪੋਟਾਸ ਨਹੀਂ ਪਈ ਹੈ, ਉਹ ਕਿਸਾਨਾਂ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈ ਕਿ ਉਹ ਕਿਸਾਨ ਖਾਸ ਕਰ ਜਿੱਥੇ ਫਾਸਫੋਰਸ ਘੱਟ ਪਈ ਹੈ ਜਾਂ ਪੋਟਾਸ ਆਪਣੀ ਨਹੀਂ ਪਈ ਹੈ, ਤਾਂ ਆਪਾਂ ਅੱਗੇ ਵੀ ਜਿਹੜੀ ਆਪਣੀ ਕਣਕ ਦੀ ਫਸਲ ਦੇ ਅੰਦਰ ਕਿਸੇ ਪ੍ਰਕਾਰ ਦੀ ਕੋਈ ਕਮੀ ਦੇ ਲੱਛਣ ਆਪਾਂ ਨੂੰ ਇਹ ਦੋਨਾਂ ਚੀਜ਼ਾਂ ਦੇ ਅੰਦਰ ਆਪਾਂ ਨੂੰ ਦਿਖਾਈ ਦਿੰਦਾ ਹੈ, ਤਾਂ ਆਪਾਂ ਉਹਦੇ ਸਪਰੇਅ ਆਪਾਂ ਕਰਕੇ ਆਪਾਂ ਇਹਦਾ ਨਿਦਾਨ ਆਪਾਂ ਲੋਕ ਪਾ ਸਕਦੇ ਹਾਂ। ਤੇ ਮੇਰੇ ਵੱਲੋਂ ਇੰਨਾ ਹੀ ਸੀ। ਮੇਰਾ ਜਿਹੜਾ ਕੰਟੈਕਟ ਨੰਬਰ ਦਿੱਤਾ ਹੋਇਆ, ਤੁਸੀਂ ਉਹਦੇ ਉੱਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਹਾਂ, ਇੱਕ ਸਪੈਸ਼ਲ ਰਿਕੁਐਸਟ ਆ, ਜਿਹੜੇ ਕਿਸਾਨ ਭਰਾ ਵੀਡੀਓ ਦੇਖ ਰਹੇ ਆ, ਇਹਨੂੰ ਅੱਗੇ ਸ਼ੇਅਰ ਕਰੋ, ਦੂਜਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਫੇਸਬੁੱਕ ਪੇਜ ਜਿਹੜਾ ਹੈਗਾ ਉਹਨੂੰ ਫੋਲੋ ਕਰੋ। ਜੈ ਜਵਾਨ, ਜੈ ਕਿਸਾਨ, ਸਤਿ ਸ੍ਰੀ ਅਕਾਲ।